ਨਵੇਂ ਨਵੇਂ ਐਮਪੀ ਬਣੇ ਨੇ ਕੰਗਣਾ, ਉਹ ਕਹਿ ਰਹੇ ਨੇ ਕਿ ਮੇਰੇ ਇੱਕ ਮਹਿਲਾ ਜਵਾਨ ਵੱਲੋਂ ਥੱਪੜ ਮਾਰਿਆ ਗਿਆ ਹੈ।
साइड से आकर जो है मुझे मेरे फेस पे हिट किया।
ਹੁੰਦਾ ਸਾਡੀ ਧੀ ਹੈ, ਕਿਸਾਨ ਦੀ ਧੀ, ਪੰਜਾਬ ਦੀ ਧੀ, ਸਾਡੀ ਧੀ। ਅਸਲ ਮਾੜਾ ਕੀ ਕੀਤਾ? ਮੈਂ ਸਮਝਦਾ ਵੀ Kangana Ranaut ਨੇ ਜੋ ਪਹਿਲਾਂ ਬਹੁਤ ਕੁਝ ਟਿੱਪਣੀਆਂ ਕੀਤੀਆਂ, ਗਲਤ ਟਿੱਪਣੀਆਂ, ਇਹੋ ਜਿਹੀ ਕੋਈ ਟਿੱਪਣੀ ਕਰੀ ਹੋਊਗੀ।
जो आतंकवाद और उग्रवाद पंजाब में बढ़ रहा है, how do we handle that?
ਇੱਕ ਥੱਪੜ ਮਾਰ ਲਿਆ, ਮੰਨ ਲੈਂਦੇ ਅਸੀਂ ਵੀ ਥੱਪੜ ਮਾਰ ਲਿਆ, ਥੱਪੜ ਨਾਲ ਅੱਤਵਾਦੀ ਵੱਖਵਾਦੀ ਕਿੱਥੋਂ ਜੁੜ ਜਾਂਦੇ? ਸੋ ਕਹਿਣ ਤੋਂ ਭਾਵ ਸਾਨੂੰ ਲੱਗਦਾ Kangana Ranaut ਝੂਠ ਵੀ ਬਹੁਤ ਬੋਲਦੀ ਆ, ਪਰ ਜੇ ਉਹ ਧੀ ਰਾਣੀ ਨੇ ਥੱਪੜ ਮਾਰਿਆ ਹੈਗਾ, ਕਿਤੇ ਨਾ ਕਿਤੇ ਪੰਜਾਬ ਆ, ਇਹਨੂੰ ਇਹ ਕਹਿੰਦੇ ਆ ਪੰਜਾਬੀ ਦਾ ਡੀਐਨਏ। ਬਦਲਾ ਚਾਹੇ ਵੋਟ ਦੇ ਰੂਪ ਚ ਆ, ਬਦਲਾ ਚਾਹੇ ਥੱਪੜ ਦੇ ਰੂਪ ਚ ਆ। ਤੁਸੀਂ ਤੁਸੀਂ ਐਕਟਰ ਬਣ ਗਏ ਹੋ, ਐਮਪੀ ਬਣ ਗਏ ਹੋ, ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਵੀ ਤੁਸੀਂ ਜੋ ਮੂੰਹ ਚ ਆਇਆ ਸਾਡੇ ਸਿੱਖਾਂ ਪ੍ਰਤੀ ਸਾਨੂੰ ਅੱਤਵਾਦੀ ਕਹੋ ਜਾਂ ਸਾਡੀਆਂ ਭੈਣਾਂ ਮਾਵਾਂ ਬਾਰੇ, ਤੁਹਾਨੂੰ ਕਿਹਨੇ ਸਰਟੀਫਿਕੇਟ ਦੇ ਦਿੱਤਾ? ਪੈਂਤੀ ਸਾਲ ਬਾਅਦ ਕਿਲੋ ਕਿਲੋ ਮਿੱਟੀ ਝਾੜ ਕੇ ਫਾਈਲਾਂ ਤੇ ਐਨਐਸਏ ਦੀਆਂ ਫਾਈਲਾਂ ਕੱਢ ਕੇ ਉਹਨਾਂ ਤੇ ਐਨਐਸਏ ਲਾ ਕੇ ਪੰਜਾਬ ਦੀ ਜੇਲ੍ਹਾਂ ਨੂੰ ਸਮਰੱਥ ਨਹੀਂ ਸਮਝਿਆ, ਡਿਬਰੂਗੜ੍ਹ ਪਹੁੰਚਾਤਾ। ਪਰ ਪੰਜਾਬ ਦੇ ਲੋਕਾਂ ਨੇ ਉਹ ਦੱਸਤਾ, ਅਗਰ ਪੰਜ ਲੱਖ ਲੋਕ ਵੋਟ ਪਾ ਦੇਣ ਤਾਂ ਫਿਰ ਤੁਸੀਂ ਕਿਵੇਂ ਕਿਵੇਂ ਕਿਸੇ ਨੂੰ ਅੱਤਵਾਦੀ ਕਹਿ ਸਕਦੇ ਹੋ? ਜਵਾਬ ਦਿੱਤਾ। ਇਹਨਾਂ ਨੂੰ ਤਾਂ ਜੇ ਲੋਕਤੰਤਰ ਦੇ ਜ਼ਰੀਏ ਹੀ ਸਮਝਾਵੀਏ ਤਾਂ ਵੀ ਪੰਜਾਬ ਦੀਆਂ ਦੋ ਸੀਟਾਂ ਤੋਂ ਵੱਡੀ ਇਹਨਾਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ। ਇੱਕ ਥੱਪੜ ਨੂੰ ਤੁਸੀਂ ਅੱਤਵਾਦੀ ਜਾਂ ਵੱਖਵਾਦੀ ਨਾਲ ਕਿਵੇਂ ਜੋੜ ਸਕਦੇ ਹੋ? ਕਿਸੇ ਦੇ ਪੇਜ ਤੇ ਖਾਲਿਸਤਾਨ ਦੀ ਗੱਲ ਹੋ ਗਈ ਆ, ਕਿਸੇ ਨੇ ਪੇਜ ਤੇ ਕਿਸੇ ਨੇ ਆਪ ਦੀ ਪੇਜ ਤੇ ਕੋਈ ਗਾਂਹ ਤੋਂ ਆਈ ਆ ਤੇ ਵੀਡੀਓ ਕੋਈ ਸ਼ੇਅਰ ਕਰਤੀ, ਤੇ ਉਹਨਾਂ ਤੇ ਜਦੇ ਏਜੰਸੀਆਂ ਵੀ ਲੱਗ ਜਾਂਦੀਆਂ, ਸਰਕਾਰਾਂ ਲੱਗ ਜਾਂਦੀਆਂ। ਔਰ ਮੈਂ ਕਹਿੰਦਾ ਕੰਗਣਾ ਤੇ ਪਰਚਾ ਹੋਣਾ ਚਾਹੀਦਾ ਇਸ ਬਿਆਨ ਤੇ। ਤੇ ਪਰ ਅਸੀਂ ਭੈਣ Kulwinder Kaur ਨਾਲ, ਕਾਰਨ ਕੀ, ਜੇ ਭੈਣ ਨੇ ਥੱਪੜ ਮਾਰਿਆ ਨਾ, ਫਿਰ ਉਹ ਪੰਜਾਬ ਦੀ ਸ਼ੇਰਨੀ ਆ, ਧੀ ਆ, ਧਨ ਮਨ ਤੇ ਹਰ ਚੀਜ਼ ਦੀ ਵਾਹ ਲਾ ਦਿਆਂਗੇ, ਉਹਦੇ ਨਾਲ ਖੜਾਂਗੇ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕੱਲ Chandigarh Airport ਤੇ ਇੱਕ ਘਟਨਾ ਵਾਪਰਦੀ ਆ, ਜਿਸ ਵਿੱਚ Kangana Ranaut ਵੱਲੋਂ ਕਿਹਾ ਜਾਂਦਾ ਹੈ ਕਿ ਮੇਰੇ ਇੱਕ C I S F ਦੀ ਮਹਿਲਾ ਜਵਾਨ ਵੱਲੋਂ ਥੱਪੜ ਮਾਰਿਆ ਗਿਆ ਹੈ। ਸੋ ਇਹ ਘਟਨਾ ਕਾਫੀ ਚਰਚਾ ਚੱਲ ਰਹੀ ਹੈ ਇਸ ਤੇ, ਹਰ ਇੱਕ ਚੈਨਲ ਤੇ, ਸੋਸ਼ਲ ਮੀਡੀਆ ਤੇ ਕਾਫੀ ਚਰਚਾ ਚੱਲ ਰਹੀ ਆ। ਸੋ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੇ ਹਾਂ, ਗੁਰਿੰਦਰ ਸਿੰਘ ਭੰਗੂ ਨੇ, ਕਿਸਾਨ ਆਗੂ ਨੇ, ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਇਹ ਸਾਰੀ ਘਟਨਾ ਨੂੰ। ਭੰਗੂ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ ਔਰ ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਹੀ ਚੜ੍ਹਦੀ ਕਲਾ, ਬਿਲਕੁਲ।
ਭੰਗੂ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਜਿਹੜਾ Chandigarh Airport ਤੇ ਕੱਲ ਇੱਕ ਘਟਨਾ ਵਾਪਰਦੀ ਆ, ਨਵੇਂ ਨਵੇਂ ਐਮਪੀ ਬਣੇ ਨੇ ਕੰਗਣਾ, ਉਹ ਕਹਿ ਰਹੇ ਨੇ ਕਿ ਮੇਰੇ ਇੱਕ ਮਹਿਲਾ ਜਵਾਨ ਵੱਲੋਂ ਥੱਪੜ ਮਾਰਿਆ ਗਿਆ। ਇਹ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਆਹ ਦੇਖੋ, ਜੋ ਇਹ ਸ਼ਿਕਾਇਤ ਹੈਗੀ ਆ Kangana Ranaut ਜੋ ਮੰਡੀ ਤੋਂ ਐਮਪੀ ਬਣੇ ਨੇ, ਉਹਨਾਂ ਦੀ ਸ਼ਿਕਾਇਤ ਤੇ ਤੋ ਥੱਪੜ ਮਾਰਦਿਆਂ ਦੀ ਕੋਈ ਵੀਡੀਓ ਨਹੀਂ ਆਈ ਹੈਗੀ ਤੇ ਉਹਨਾਂ ਦੀ ਸ਼ਿਕਾਇਤ ਤੇ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ।
ਜੀ, ਹੂੰ ਜੀ। ਹੂੰ
ਸੋ ਮੈਂ ਕਹਿਣਾ, ਜਿੱਥੇ ਤੱਕ ਮੈਂ ਸਮਝਦਾ ਵੀ ਜੋ Kangana Ranaut ਹੈਗੀ ਆ, ਪਹਿਲਾਂ ਐਕਟਰ ਸੀ, ਕਲਾਕਾਰ ਸੀ, ਕਿਉਂਕਿ ਪਹਿਲਾਂ ਵੀ ਉਹਨੇ ਜਦੋਂ ਮੋਰਚੇ ਦਿੱਲੀ ਦੇ ਵਿੱਚ ਲੱਗੇ, ਕਿਸਾਨੀ ਮੋਰਚੇ, ਔਰ ਕਿਸੇ ਵੀ ਧਰਮ ਦੇ ਪ੍ਰਤੀ ਜਾਂ ਕੋਈ ਵੀ ਸ਼ਬਦਾਵਲੀ ਉਹਨੇ ਬੜੀ ਗਲਤ ਵਰਤੀ ਹੋਈ ਆ।
ਹੂੰ ਜੀ।
ਜਿਵੇਂ ਉਹ ਸਾਡੀ ਭੈਣ ਜਿਹੜੀ ਪੁਲਿਸ ਦੇ ਵਿੱਚ ਸੀਗੀ, ਉਹਦਾ ਨਾਂ ਲਿਆ ਵੀ Kulwinder Kaur ਨੇ ਮੇਰੇ ਥੱਪੜ ਮਾਰਿਆ।
ਹੂੰ
ਸੋ ਕਹਿਣ ਤੋਂ ਭਾਵ ਉਹਦੀ ਜਿਹੜੀ ਵੀਡੀਓ ਉੱਥੋਂ ਆਈ ਆ, ਉਹ ਅਸੀਂ ਵੇਖੀ ਆ, ਉਹਦੇ ਵਿੱਚ Kulwinder Kaur ਨੇ ਕਿਹਾ ਵੀ ਜਦੋਂ ਤੂੰ ਬਿਆਨ ਦਿੱਤਾ ਸੀਗਾ ਉਦੋਂ ਮੇਰੀ ਮਾਂ ਵੀ ਉਸ ਮੋਰਚੇ ਦੇ ਵਿੱਚ ਬੈਠੀ ਸੀ।
ਹੂੰ
ਸੋ ਕਹਿਣ ਤੋਂ ਭਾਵ ਅਸੀਂ ਜਿੱਥੇ ਤੱਕ ਸਮਝਦੇ ਹਾਂ, ਕਿਉਂਕਿ ਅਸੀਂ ਕੱਲ੍ਹ ਟੀਵੀ ਚੈਨਲ ਤੇ ਵੇਖਿਆ, ਜਿਹੜਾ ਇਹਨਾਂ ਦਾ ਭਾਜਪਾ ਦਾ ਆਗੂ ਆ ਹਰਜੀਤ ਗਰੇਵਾਲ, ਉਹ ਕਹਿ ਰਿਹਾ ਵੀ ਇਹ ਤਲਾਸ਼ੀ ਦੇ ਦੌਰਾਨ ਕਹਾ ਸੁਣੀ ਹੋਈ ਆ।
ਜੀ। ਹੂੰ
ਤਲਾਸ਼ੀ ਮਤਲਬ ਜਦੋਂ ਇੱਕ ਮੁਲਾਜ਼ਮ ਨੇ ਤਲਾਸ਼ੀ ਤਾਂ ਦੇਖੋ ਲੈਣੀ ਆ ਨਾ, ਇੱਕ ਰੂਲ ਨੂੰ ਫੋਲੋ ਤਾਂ ਕਰਨਾ, ਪਰ ਐਮਪੀ ਦੀ ਤਾਂ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਆ।
ਜੀ। ਹੂੰ
ਉਹਨੂੰ ਤਾਂ ਇਹ ਜਿਹੜੀ ਇਨਕੁਆਰੀ ਆ ਜਾਂ ਕਿਤੇ ਕਹਿ ਲਈਏ ਜਿਹੜੀ ਤਫਤੀਸ਼ ਆ ਜਾਂ ਉਹਦੀ ਜਿਹੜੀ ਤਲਾਸ਼ੀ ਦੇ ਦੌਰਾਨ ਤਾਂ ਉਹਨੂੰ ਸਾਥ ਦੇਣਾ ਚਾਹੀਦਾ। ਮੈਂ ਸਮਝਦਾ ਵੀ Kangana Ranaut ਨੇ ਜੋ ਪਹਿਲਾਂ ਬਹੁਤ ਕੁਝ ਟਿੱਪਣੀਆਂ ਕੀਤੀਆਂ, ਗਲਤ ਟਿੱਪਣੀਆਂ, ਇਹੋ ਜਿਹੀ ਕੋਈ ਟਿੱਪਣੀ ਕਰੀ ਹੋਊਗੀ ਜਿਹਤੋਂ ਲੱਗਦਾ ਵੀ ਜਦੋਂ ਦੇਖੋ ਇਹ ਖੂਨ ਆ, ਐਨਡੀਏ ਆ ਪੰਜਾਬੀਆਂ ਦਾ, ਜਦੋਂ ਤੁਸੀਂ ਪੰਜਾਬ ਬਾਰੇ ਗਲਤ ਬੋਲੋਗੇ ਜਾਂ ਪੰਜਾਬੀਆਂ ਨੂੰ, ਕਿਉਂਕਿ ਮੈਂ ਇਹਦੇ ਨਾਲ ਇੱਕ ਗੱਲ ਕਰਦਾ, ਜਿਹੜੀ Kangana Ranaut ਦੀ ਬਾਅਦ ਚ ਵੀਡੀਓ ਆਈ ਆ, ਇੱਕ ਥੱਪੜ ਮਾਰ ਲਿਆ, ਮੰਨ ਲੈਂਦੇ ਅਸੀਂ ਵੀ ਥੱਪੜ ਮਾਰ ਲਿਆ, ਥੱਪੜ ਨਾਲ ਅੱਤਵਾਦੀ ਵੱਖਵਾਦੀ ਕਿੱਥੋਂ ਜੁੜ ਜਾਂਦਾ ਸੀ ਉਹਦੇ ਵਿੱਚ?
ਹੂੰ ਹੂੰ ਉਹ ਕਹਿ ਰਹੀ ਹੈ ਜੀ ਕਿ ਹਾਲਾਤ ਬਹੁਤ ਖਰਾਬ ਨੇ।
ਉਹ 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 ਕਿਉਂਕਿ ਜੇ ਇਹ ਸਰਕਾਰਾਂ ਨੇ ਜੇ ਪਹਿਲਾਂ Kangana Ranaut ਤੇ ਪਹਿਲਾਂ ਇਹਨਾਂ ਲੋਕਾਂ ਤੇ ਨੱਥ ਪਾਈ ਹੁੰਦੀ, ਜਦੋਂ ਇਹ ਸਾਨੂੰ ਅੱਤਵਾਦੀ ਜਾਂ ਵੱਖਵਾਦੀ ਕਹਿੰਦੇ ਆ, ਕਿਸਾਨੀ ਮੋਰਚਿਆਂ ਨੂੰ ਵੀ ਇਹ ਇਹ ਤੋਂ ਟਿੱਪਣੀਆਂ ਕਰਦੀ ਰਹੀ ਆ।
ਹੂੰ
ਅਸੀਂ ਆਪਣੇ ਹੱਕਾਂ ਲਈ ਜੋ ਅਸੀਂ ਕਿਸਾਨੀ ਕਿੱਤਾ ਸਾਡਾ, ਉਹਦੇ ਲਈ ਲੜਾਈ ਲੜਦੇ ਆ। ਹਰ ਇੱਕ ਦਾ ਰਾਈਟ ਆ, ਡੈਮੋਕ੍ਰੇਸੀ ਆ। ਜੇ ਲੋਕ ਡੈਮੋਕ੍ਰੇਸੀ ਨੂੰ ਮੰਨਦੇ ਨੇ ਤਾਂ ਫਿਰ ਡੈਮੋਕ੍ਰੇਸੀ ਸਾਰਿਆਂ ਨੂੰ ਰਾਈਟ ਹੈਗਾ, ਸਾਰਿਆਂ ਨੂੰ ਹੱਕ ਹੈਗਾ ਆਪ ਦਾ ਪ੍ਰੋਟੈਸਟ ਕਰਨੇ ਲਈ।
ਹੂੰ ਹੂੰ
ਸੋ ਕਹਿਣ ਤੋਂ ਭਾਵ ਸਾਨੂੰ ਲੱਗਦਾ Kangana Ranaut ਝੂਠ ਵੀ ਬਹੁਤ ਬੋਲਦੀ ਆ, ਪਰ ਜੇ ਉਹ ਧੀ ਰਾਣੀ ਨੇ ਥੱਪੜ ਮਾਰਿਆ ਹੈਗਾ, ਕਿਤੇ ਨਾ ਕਿਤੇ ਪੰਜਾਬ ਆ, ਇਹਨੂੰ ਇਹ ਕਹਿੰਦੇ ਆ ਪੰਜਾਬੀ ਦਾ ਐਨਡੀਏ ਜਿਹੜਾ ਪੰਜਾਬ ਦੇ ਡੀਐਨਏ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਬੋਲੋਗੇ ਸਮਾਂ ਲੱਗ ਜਾਂਦਾ, ਸਮੇਂ ਦੇ ਹਿਸਾਬ ਨਾਲ।
ਡੀਐਨਏ। ਹੂੰ ਹੂੰ
ਤਾਂ ਅੱਜ ਅਸੀਂ ਮੋਰਚੇ ਵੱਲੋਂ ਵੀ ਕਹਿ ਰਹੇ ਹਾਂ, ਤਾਂ ਆਪ ਦੀ ਜਥੇਬੰਦੀ ਵੱਲੋਂ ਮੈਂ ਕੱਲ੍ਹ ਬਿਆਨ ਦੇ ਦਿੱਤਾ ਸੀ ਵੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਚਟਾਨ ਵਾਂਗ ਉਸ ਭੈਣ ਧੀ ਰਾਣੀ ਦੇ ਨਾਲ ਖੜੀ ਆ। ਜੇ ਉਹਦੇ ਨਾਲ ਮਤਲਬ ਇਨਸਾਫ ਨਾ ਕੀਤਾ ਗਿਆ, ਅਗਰ ਕਿਸੇ ਕਿਸਮ ਦੀ ਵੀ ਉਹਦੇ ਤੇ ਝੂਠਾ ਪਰਚਾ ਔਰ ਕਿਸੇ ਕਿਸਮ ਦੀ ਉਹਦੇ ਨਾਲ ਇਨਸਾਫ ਨਾ ਹੋਇਆ ਨਾ, ਬਿਲਕੁਲ ਜਿਹੇ ਜਿਹੇ ਵੀ ਕਦਮ ਸ਼ੇਰੇ ਪੰਜਾਬ ਨੂੰ ਪੱਟਣੇ ਪੈਣਗੇ ਤੇ ਪੁੱਟਾਂਗੇ।
ਕਹਿ ਰਹੇ ਨੇ ਜੀ ਕਿ ਉਹਨਾਂ ਦੇ ਜਿਹੜੇ ਪਤੀ ਨੇ ਉਹਨਾਂ ਦਾ ਵੀ ਪਤਾ ਨਹੀਂ ਲੱਗ ਰਿਹਾ, ਕੁਝ ਬੱਚਿਆਂ ਦਾ ਵੀ ਪਤਾ ਨਹੀਂ ਲੱਗ ਰਿਹਾ, ਇਦਾਂ ਦੀ ਵੀਡੀਓ ਉਹਨਾਂ ਦੇ ਭਰਾ ਦੀ ਆਈ ਹੈ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਗਿਆਰਾਂ ਵਜੇ ਪੀਸੀ ਰੱਖੀ ਆ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ, ਉਹ ਸਾਰੇ ਤੱਥਾਂ ਤੋਂ ਦੇਖਾਂਗੇ ਇਹਨੂੰ।
ਜੀ।
ਅਗਰ ਜੇ ਇਹੀ ਜਿਹੀ ਗੱਲ ਹੈਗੀ ਆ ਤਾਂ ਬਹੁਤ ਮੰਦਭਾਗੀ ਗੱਲ ਹੈਗੀ ਆ, ਪਰ ਅਸੀਂ ਪਰਿਵਾਰ ਦੇ ਨਾਲ ਸਾਰਾ ਮੋਰਚਾ ਡਟ ਕੇ ਖੜਾ, ਕਿਉਂਕਿ ਇਸ ਮੋਰਚੇ ਦੀ ਜੇ ਮੈਂ ਇਹਦੇ ਪਿੱਛੇ ਜਾਵਾਂ ਹੁਣ, ਕਿਉਂਕਿ ਇਸ ਮੋਰਚੇ ਨੇ ਹੁਣ ਆਪਾਂ ਪੰਜਾਬ ਦੇ ਵਿੱਚ ਆ ਜੀ, ਇਲੈਕਸ਼ਨ ਹੋ ਕੇ ਹਟੀ ਆ ਪੂਰੇ ਭਾਰਤ ਦੇ ਵਿੱਚ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਚਾਰ ਜਗ੍ਹਾ ਤੇ ਬਾਰਡਰਾਂ ਤੇ, ਸ਼ੰਭੂ, ਖਨੌਰੀ ਔਰ ਡੱਬਵਾਲੀ, ਰਤਨਪੁਰਾ, ਰਾਜਸਥਾਨ ਬਾਰਡਰ ਤੇ ਜੇ ਪ੍ਰੋਟੈਸਟ ਚੱਲੇ ਆ, ਤਾਂ ਕਿਤੇ ਨਾ ਕਿਤੇ ਸਾਇਲੈਂਟ ਰਹਿ ਕੇ ਅੱਜ ਮੋਦੀ ਨੂੰ ਇਹ ਦਿਖਾਤਾ ਵੀ ਲੋਕ ਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ।
ਹੂੰ ਹੂੰ
ਅੱਜ ਤਾਂ ਗੱਠਜੋੜ ਸਰਕਾਰ ਕਿਸੇ ਦੀ ਵੀ ਬਣੇ, ਸਾਨੂੰ ਸਰਕਾਰਾਂ ਤੱਕ ਕੋਈ ਮਤਲਬ ਨਹੀਂ, ਚਾਹੇ ਕਾਂਗਰਸ ਦੀ ਬਣੇ, ਚਾਹੇ ਭਾਜਪਾ ਦੀ ਬਣੇ, ਜਿਹਦੀ ਮਰਜ਼ੀ ਬਣੇ, ਸਾਨੂੰ ਕੋਈ ਲੋੜ ਨਹੀਂ। ਅਸੀਂ ਤੇਰਾਂ ਫਰਵਰੀ ਤੋਂ ਡਟੇ ਆ, ਅੱਜ ਤੱਕ ਡਟੇ ਆ ਔਰ ਡਟੇ ਰਹਾਂਗੇ ਜਦ ਤੱਕ ਅਸੀਂ ਆਪਣੇ ਹੱਕ ਮਨਵਾ ਨਹੀਂ ਲੈਂਦੇ। ਪਰ ਇਹ ਤੇ ਨਾਲ ਹੀ ਤੁਸੀਂ ਦੇਖਿਓ ਯੂਪੀ ਦੇ ਵਿੱਚ ਵੱਡਾ, ਕਿਉਂਕਿ ਸਮਾਂ ਆਇਆ, ਸਮਾਂ ਆਉਣੇ ਤੇ ਸਾਡੇ ਕਿਸਾਨਾਂ ਨੇ ਜਿਨ੍ਹਾਂ ਨੂੰ ਉਹਨਾਂ ਨੇ ਇੱਕ ਸੌ ਵੀਹ ਦਾ ਪਰਚਾ ਸੀ ਟੈਣੀ ਤੇ, ਔਰ ਜਿਨ੍ਹਾਂ ਦੇ ਬੇਟੇ ਨੇ ਸਾਡੇ ਚਾਰ ਕਿਸਾਨ ਭਰਾ ਤੇ ਇੱਕ ਪੱਤਰਕਾਰ ਵੀਰ ਨੂੰ ਸ਼ਰੇਆਮ ਘਾਣ ਕਰਕੇ ਸਾਡੇ ਨੌਜਵਾਨਾਂ ਤੇ ਗੱਡੀਆਂ ਚੜਾ ਕੇ ਔਰ ਇੱਕ ਪੱਤਰਕਾਰ ਵੀਰ ਨੂੰ ਸ਼ਹੀਦ ਕੀਤਾ, ਤਾਂ ਸਹੀ ਟਾਈਮ ਆਉਣ ਤੇ ਬਦਲਾ ਲਿਆ। ਸੋ ਇੱਕ ਸੌ ਵੀਹ ਵੀਹ ਕਿਹਨੂੰ ਕਹਿੰਦੇ ਆ, ਉਹ ਤੇ ਪਰਚਾ ਹੋਣ ਦੇ ਬਾਵਜੂਦ ਇਹਨਾਂ ਨੇ ਉਹਨਾਂ ਨੂੰ ਉਹਦੇ ਅਹੁਦੇ ਤੋਂ ਬਰਖਾਸਤ ਨਹੀਂ ਕੀਤਾ। ਔਰ ਉਸ ਤੋਂ ਵੀ ਵੱਡੀ ਗੱਲ, ਜੋ ਲੋਕਾਂ ਨੇ ਇਹਨਾਂ ਨੇ ਮਤਲਬ ਲੋਕਤੰਤਰ ਦਾ ਘਾਣ ਕੀਤਾ, ਉਹਨੂੰ ਟਿਕਟ ਦਿੱਤੀ, ਉਹਦਾ ਮੂੰਹ ਤੋੜ ਸਾਡੇ ਯੂਪੀ ਦੇ ਕਿਸਾਨਾਂ ਨੇ, ਲਖੀਮਪੁਰ ਦੇ ਕਿਸਾਨਾਂ ਨੇ ਉਹ ਬਦਲਾ ਲਿਆ। ਬਦਲਾ ਚਾਹੇ ਵੋਟ ਦੇ ਰੂਪ 'ਚ ਆ, ਬਦਲਾ ਚਾਹੇ ਥੱਪੜ ਦੇ ਰੂਪ 'ਚ ਆ। ਤੁਸੀਂ ਤੁਸੀਂ ਐਕਟਰ ਬਣ ਗਏ ਹੋ, ਐਮਪੀ ਬਣ ਗਏ ਹੋ, ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਵੀ ਤੁਸੀਂ ਜੋ ਮੂੰਹ ਚ ਆਇਆ ਸਾਡੇ ਸਿੱਖਾਂ ਪ੍ਰਤੀ ਸਾਨੂੰ ਅੱਤਵਾਦੀ ਕਹੋ ਜਾਂ ਸਾਡੀਆਂ ਭੈਣਾਂ ਮਾਵਾਂ ਬਾਰੇ, ਤੁਹਾਨੂੰ ਕਿਹਨੇ ਸਰਟੀਫਿਕੇਟ ਦੇ ਦਿੱਤਾ ਵੀ ਕੋਈ ਵੀ ਕਿੰਤੂ ਪਰੰਤੂ ਕਰੋ?
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ, ਪੰਜਾਬ ਦੇ ਵਿੱਚ ਅੱਤਵਾਦ ਆ ਜਿਹੜਾ ਫੇਰ ਸਰਗਰਮ ਹੋ ਰਿਹਾ ਏ। ਜੇ ਇਦਾਂ ਦੇ ਹਾਲਾਤ ਸੀਗੇ ਜੀ, ਚੋਣਾਂ ਹੋਈਆਂ ਨੇ, ਚੋਣਾਂ ਦੇ ਵਿੱਚ ਕੋਈ ਦੰਗਾ ਕਿਉਂ ਨਹੀਂ ਹੋਇਆ? ਚੋਣਾਂ ਦੇ ਵਿੱਚ ਕੋਈ ਹੁੱਲੜਬਾਜ਼ੀ ਕਿਉਂ ਨਹੀਂ ਹੋਈ? ਪੰਜਾਬ 'ਚ ਫਿਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੋਣਾਂ ਹੋਈਆਂ ਨੇ, ਉਦੋਂ ਕਿਉਂ ਨਹੀਂ ਦਿਖਿਆ? ਇਹ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਨੂੰ ਬਲਦੀ ਦੇ ਵਿੱਚ ਧੱਕਿਆ ਜਾ ਰਿਹਾ ਹੈ।
ਤੇ ਇਹ ਬਿਆਨ ਤੇ ਮੈਂ ਦੋ ਦੋ ਪੱਖਾਂ ਤੋਂ ਵੇਖਦਾ ਵਾਂ।
ਹੂੰ
ਇਹ ਸਰਕਾਰ ਨੂੰ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਸਿਆਸੀ ਧਿਰ ਕੋਈ ਵੀ ਹੋਵੇ। ਤੇ ਖਡੂਰ ਸਾਹਿਬ ਦੀ ਸ਼ੀਟ ਔਰ ਆਪਣੇ ਜਿਹੜੀ ਫਰੀਦਕੋਟ ਵਾਲੀ ਸ਼ੀਟ, ਅਗਰ ਜਿਹਨੂੰ ਇਹ ਸਰਕਾਰਾਂ ਅੱਤਵਾਦੀਆਂ ਕਹਿਣੀਆਂ, ਅਗਰ ਇੱਕ ਨਾਰਮਲ ਕੇਸ ਸੀਗਾ, ਅਜਨਾਲੇ ਦੀ ਘਟਨਾ ਨੂੰ ਬਣਾ ਕੇ ਸਾਰੇ ਸਿਆਸੀ ਪਾਰਟੀਆਂ ਨੇ ਇਕੱਠੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਔਰ ਉਹਨਾਂ ਦੇ ਜਿਹੜੇ ਸਾਥੀ ਤੇ ਉਹਨਾਂ ਤੇ ਐਨ ਐਸ ਏ ਲਾ ਕੇ ਪੈਂਤੀ ਸਾਲ ਬਾਅਦ ਕਿਲੋ ਕਿਲੋ ਮਿੱਟੀ ਝਾੜ ਕੇ ਫਾਈਲਾਂ ਤੇ ਐਨ ਐਸ ਏ ਦੀਆਂ ਫਾਈਲਾਂ ਕੱਢ ਕੇ ਉਹਨਾਂ ਤੇ ਐਨ ਐਸ ਏ ਲਾ ਕੇ ਪੰਜਾਬ ਦੀ ਜੇਲ੍ਹਾਂ ਨੂੰ ਸਮਰੱਥ ਨਹੀਂ ਸਮਝਿਆ, ਡਿਬਰੂਗੜ੍ਹ ਪਹੁੰਚਾਤਾ।
ਹੂੰ ਹੂੰ
ਪਰ ਪੰਜਾਬ ਦੇ ਲੋਕਾਂ ਨੇ ਉਹ ਦੱਸਤਾ, ਅਗਰ ਪੰਜ ਲੱਖ ਲੋਕ ਵੋਟ ਪਾ ਦੇਣ ਤਾਂ ਫਿਰ ਤੁਸੀਂ ਕਿਵੇਂ ਕਿਵੇਂ ਕਿਸੇ ਨੂੰ ਅੱਤਵਾਦੀ ਕਹਿ ਸਕਦੇ ਹੋ? ਜਵਾਬ ਦਿੱਤਾ। ਔਰ ਫਰੀਦਕੋਟ ਦੇ ਵਿੱਚ ਵੀ ਲੋਕਾਂ ਨੇ, ਮੈਂ ਫਿਰ ਕਹਿਣਾ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਇਹਨਾਂ ਨੂੰ ਤਾਂ ਇਹ ਗੱਲ ਕਰਨੀ ਹੋਣੀ ਚਾਹੀਦੀ। ਇਹਨਾਂ ਨੂੰ ਤਾਂ ਜੇ ਲੋਕਤੰਤਰ ਦੇ ਜ਼ਰੀਏ ਹੀ ਸਮਝਾਵੀਏ ਤਾਂ ਵੀ ਪੰਜਾਬ ਦੀਆਂ ਦੋ ਸੀਟਾਂ ਤੋਂ ਵੱਡੀ ਇਹਨਾਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ। ਇੱਕ ਥੱਪੜ ਨੂੰ ਤੁਸੀਂ ਅੱਤਵਾਦੀ ਜਾਂ ਵੱਖਵਾਦੀ ਨਾਲ ਕਿਵੇਂ ਜੋੜ ਸਕਦੇ ਹੋ? ਸੋ ਇਸ ਸ਼ਬਦਾਵਲੀ ਦੀ ਵੀ ਉਹਦੀ ਸਖਤ ਸ਼ਬਦਾਂ ਵਿੱਚ ਅਸੀਂ ਮੋਰਚੇ ਵੱਲੋਂ ਔਰ ਆਪਣੀ ਜਥੇਬੰਦੀ ਵੱਲੋਂ ਨਿੰਦਾ ਕਰਦੇ ਹਾਂ।
ਹੂੰ ਇਦਾਂ ਦੀ ਸ਼ਬਦਾਵਲੀ ਵਰਤਣ ਤੇ ਆਮ ਜੇ ਲੋਕ ਕੋਈ ਇਦਾਂ ਦੀ ਸ਼ਬਦਾਵਲੀ ਵਰਤਣ ਤਾਂ ਉਹਨਾਂ ਤੇ ਐਨ ਐਸ ਏ ਜਾਂ ਉਹਨਾਂ ਨੂੰ ਦੇਸ਼ ਦਰੋਹੀ ਕਿਹਾ ਜਾਂਦਾ ਏ ਤੇ ਦੇਸ਼ ਦੀ ਜਿਹੜੀ ਪਿਆਰ ਆ, ਭਾਈਚਾਰਾ ਹੈ, ਉਹਨੂੰ ਭੰਗ ਕਰਨ ਲਈ ਕਿਹਾ ਜਾਂਦਾ ਏ। ਇਹ ਜੋ ਮਰਜ਼ੀ ਬੋਲਣ ਜੀ, ਇਹਨਾਂ ਤੇ ਕੋਈ ਕਾਰਵਾਈ ਨਹੀਂ।
ਇਹੀ ਗੱਲ ਹੈਗੀ ਆ, ਮੰਨ ਲਓ ਕਿਸੇ ਦੇ ਪੇਜ ਤੇ ਖਾਲਸਤਾਨ ਦੀ ਗੱਲ ਹੋ ਗਈ ਆ, ਕਿਸੇ ਨੇ ਪੇਜ ਤੇ ਕਿਸੇ ਨੇ ਆਪ ਦੀ ਪੇਜ ਤੇ ਕੋਈ ਗਾਂਹ ਤੋਂ ਆਈ ਆ ਤੇ ਉਹ ਵੀਡੀਓ ਕੋਈ ਸ਼ੇਅਰ ਕਰਤੀ, ਤੇ ਉਹਨਾਂ ਤੇ ਜਦੇ ਏਜੰਸੀਆਂ ਵੀ ਲੱਗ ਜਾਂਦੀਆਂ, ਸਰਕਾਰਾਂ ਲੱਗ ਜਾਂਦੀਆਂ। ਔਰ ਮੈਂ ਕਹਿੰਦਾ ਕੰਗਣਾ ਤੇ ਪਰਚਾ ਹੋਣਾ ਚਾਹੀਦਾ ਇਸ ਬਿਆਨ ਤੇ। ਔਰ ਇੱਕ ਥੱਪੜ ਦੇ ਦੇਖੋ, ਤਫਤੀਸ਼ ਦੇ ਵਿੱਚ ਕਹੀ ਸੁਣੀ ਹੋਈ ਆ, ਇਹ ਜਾਂ ਤਾਂ ਭੈਣ ਸਾਡੀ Kulwinder Kaur ਨੂੰ ਪਤਾ ਜਾਂ ਫਿਰ Kangana Ranaut ਨੂੰ ਪਤਾ ਵੀ ਗੱਲ ਕੀ ਹੋਈ ਆ, ਤੇ ਇਹਦੀ ਇਹ ਜਾਂਚ ਦਾ ਵਿਸ਼ਾ ਹੈਗਾ। ਪਰ ਅੱਤਵਾਦੀ ਕਹਿਣਾ, ਵੱਖਵਾਦੀ ਕਹਿਣਾ, ਪੰਜਾਬ ਨੂੰ ਇਹ ਗੱਲਾਂ ਦੱਸਣੀਆਂ, ਪੰਜਾਬ ਨੇ ਠੋਕ ਕੇ ਦੋ ਸ਼ੀਟਾਂ ਤੇ ਐਨ ਜਵਾਬ ਦਿੱਤਾ ਪੰਜਾਬ ਦੇ ਲੋਕਾਂ ਨੇ। ਪੰਜਾਬ 'ਚ ਸ਼ਾਂਤਮਈ ਆ, ਸਾਰੇ ਭਾਈਚਾਰਕ ਦੀ ਅਸੀਂ ਮਤਲਬ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਔਰ ਭਾਈਚਾਰਕ ਸਾਂਝ ਬਹੁਤ ਤਕੜੀ ਹੈਗੀ ਪੰਜਾਬ ਦੇ ਵਿੱਚ। ਪੰਜਾਬ ਨੂੰ ਕਿਤੇ ਖੰਗ ਨਹੀਂ ਹੋਈ। ਪੰਜਾਬ ਨੂੰ ਇਹਨਾਂ ਲੋਕਾਂ ਨੂੰ, ਇਹ ਜਿਹੜੇ ਐਮਪੀ ਨੇ, ਜਿਵੇਂ ਕੱਲੀ Kangana Ranaut ਦੀ ਗੱਲ ਨਹੀਂ ਹੈਗੀ, ਇਹ ਜਿਹੜੀ ਬੀਜੇਪੀ ਦੀ ਫਿਲਾਸਫੀ ਆ, ਜਿਹੜਾ ਬੀਜੇਪੀ ਦੇ ਅੰਦਰ ਜਾਂ ਆਰਐਸਐਸ ਜਿਹੜੀ ਇਹਨਾਂ ਦੀ ਸੋਚ ਆ, ਉਹ ਪੰਜਾਬ 'ਚ ਹੋਰ ਵੀ ਕਈ ਐਮਪੀਆਂ 'ਚੋਂ ਨਿਕਲ ਕੇ ਆਈ, ਜਿਵੇਂ ਜਿਹੜਾ ਫਕੀਰ ਆਪਣੇ ਆਪ ਨੂੰ ਕਹਿੰਦਾ ਵਾ ਹੰਸਰਾਜ ਹੰਸ, ਔਰ ਦੂਜਾ ਜਿਹੜਾ ਬਿੱਟੂ ਆ, ਬੁੱਚੜ ਦੀ ਪੈਦਾਇਸ਼ ਆ ਜਿਹੜੀ ਹੈਗੀ ਆ ਬੁੱਚੜ ਖਾਨਦਾਨ ਚੋਂ। ਤਾਂ ਮੈਂ ਕਹਿਣ ਤੋਂ ਭਾਵ ਜਿਹੜੀ ਪੱਚੀ ਹਜ਼ਾਰ ਨੌਜਵਾਨਾਂ ਦੀ ਲਿਸਟ ਖਾਲੜਾ ਸਾਹਿਬ ਲੈ ਕੇ ਆਏ ਸੀਗੇ, ਤਾਂ ਇਹਨਾਂ ਦਾ ਜਵਾਬ ਵੀ ਇਹ ਨਹੀਂ ਦੇ ਸਕਦੇ ਜਿਹੜੇ ਸਾਡੇ ਤੇ ਕਿੰਤੂ ਪਰੰਤੂ ਕਰਦੇ ਆ ਵੀ ਉਸ ਸਮੇਂ ਐਨੂੰ ਹਿੰਦੂ ਮਾਰਦੇ। ਹਿੰਦੂ ਸਾਡੇ ਭਰਾ ਨੇ। ਮੈਂ ਤੁਹਾਨੂੰ ਇੱਕ ਹੋਰ ਸਪਸ਼ਟ ਗੱਲ ਕਰਨੀ ਚਾਹੁੰਦਾ, ਸਾਡੇ ਚਮਕੌਰ ਸਾਹਿਬ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ ਦਵਿੰਦਰ ਕੁਮਾਰ ਹੈ, ਪੰਡਿਤ ਪਰਿਵਾਰ ਚੋਂ ਖੇਤੀ ਕਰਦਾ। ਮੇਰੇ ਸ਼ਹਿਰੀ ਪ੍ਰਧਾਨ ਕੁਰਾਲੀ ਦਾ, ਮੋਹਾਲੀ ਜ਼ਿਲ੍ਹੇ 'ਚ ਕੁਰਾਲੀ ਸ਼ਹਿਰ ਪੈਂਦਾ, ਉਹਦਾ ਜਿਹੜਾ ਮੀਤ ਪ੍ਰਧਾਨ ਹੈਗਾ, ਸ਼ਹਿਰੀ ਸ਼ਹਿਰੀ ਪ੍ਰਧਾਨ ਜਿਹੜਾ ਲਾਇਆ, ਉਹ ਕੁਮਾਰ ਹੈਗਾ। ਸੋ ਕਹਿਣ ਤੋਂ ਭਾਵ ਭਾਈਚਾਰਕ ਨੂੰ ਸਾਂਝ ਨਾ ਖਰਾਬ ਕਰਨ। ਕਿਸਾਨ, ਮਜ਼ਦੂਰ, ਜਿੰਨੇ ਵੀ ਭਾਈਚਾਰਕ ਲੋਕ ਪੰਜਾਬ ਦੇ ਵਿੱਚ ਰਹਿੰਦੇ ਆ, ਬੜੀ ਤਕੜੀ ਸਾਂਝ ਸਾਡੀ ਹੈਗੀ ਆ। ਇਹ ਜਿਹੜੀ ਅੱਗ ਲਾਊ ਕੰਮ ਕਰਦੇ ਨੇ, ਇਹਨਾਂ ਨੂੰ ਆਪਣੀ ਜਿਹੜੀ ਜ਼ਬਾਨ ਤੇ ਕੰਟਰੋਲ ਕਰਨਾ ਚਾਹੀਦਾ। ਪਰ ਮੈਂ ਕਹਿੰਦਾ ਵੀ ਫਿਰ ਦੋ ਪਾਸੇ ਇਹ ਜਿਹੜਾ ਜਿਹੜਾ ਕਾਨੂੰਨ ਆ, ਉਹਨੂੰ ਪੰਜਾਬ ਤੇ ਕਿਵੇਂ ਜਾਂ ਸਿੱਖਾਂ ਤੇ ਕਿਵੇਂ, ਮੈਂ ਸਿੱਧੇ ਸ਼ਬਦਾਂ 'ਚ ਕਹਾਂ ਤਾਂ ਇਹ ਲੋਕ ਕਿਤੇ ਹਿੰਦੂ ਰਾਸ਼ਟਰ ਦੀ ਗੱਲ ਕਰਨ, ਇਹ ਕੁਝ ਵੀ ਬੋਲਣ, ਇਹਨਾਂ ਨੂੰ ਸਭ ਖੁੱਲੀਆਂ ਛੁੱਟੀਆਂ, ਇਹਨਾਂ ਖਾਤਰ ਕੋਈ ਲੋਕਤੰਤਰ ਨਹੀਂ। ਜੇ ਸਾਡਾ ਕੋਈ ਨੌਜਵਾਨ ਕੋਈ ਗੱਲ ਕਰਦਾ ਤਾਂ ਉਹਨਾਂ ਨੂੰ ਜਦੇ ਚੁੱਕ ਕੇ ਜੇਲ੍ਹਾਂ 'ਚ ਸੁੱਟਿਆ ਜਾਂਦਾ ਜਾਂ ਉਹਨਾਂ ਤੇ ਝੂਠੇ ਪਰਚੇ ਪਾਏ ਜਾਂਦੇ। ਮੈਂ ਕਹਿੰਦਾ ਫਿਰ ਲੋਕਤੰਤਰ ਦੀ ਇੱਥੇ ਇਹਨਾਂ ਲੋਕਾਂ ਨੇ ਹੱਤਿਆ ਕੀਤੀ ਹੈ, ਲੋਕਤੰਤਰ ਦਾ ਗਲਾ ਘੁੱਟਿਆ। ਪਰ ਅਸੀਂ ਭੈਣ Kulwinder Kaur ਨਾਲ, ਕਾਰਨ ਕੀ, ਜੇ ਭੈਣ ਨੇ ਥੱਪੜ ਮਾਰਿਆ ਨਾ, ਫਿਰ ਉਹ ਪੰਜਾਬ ਦੀ ਸ਼ੇਰਨੀ ਆ, ਧੀ ਆ, ਤਨ ਮਨ ਤੇ ਹਰ ਚੀਜ਼ ਦੀ ਵਾਹ ਲਾ ਦਿਆਂਗੇ, ਉਹਦੇ ਨਾਲ ਖੜਾਂਗੇ, ਕਿਉਂਕਿ Kangana Ranaut ਨੂੰ ਇਹਨਾਂ ਤੇ ਪਰਚੇ ਹੋਣੇ ਚਾਹੀਦੇ ਆ, ਕਿਉਂਕਿ ਸ਼ਬਦਾਵਲੀ ਜਿੰਨੇ ਭਾਜਪਾ ਦੇ ਵਿੱਚ, ਮੈਂ ਤੁਹਾਨੂੰ ਦੋ ਦਾ ਨਾਂ ਲਿਆ ਨਾ, ਬਿੱਟੂ ਤੇ ਇਹਦਾ ਹੰਸਰਾਜ ਹੰਸ ਦਾ, ਜਿਹੜਾ ਇਹਨਾਂ ਦਾ ਫਤਿਹਗੜ੍ਹ ਸਾਹਿਬ ਤੋਂ ਗੇਜਾ ਖੜਾ ਦਾ, ਉਹਦੀ ਸ਼ਬਦਾਵਲੀ ਦੇਖ ਲਓ, ਜਿਹੜਾ ਅਨੰਦਪੁਰ ਸਾਹਿਬ ਤੋਂ ਖੜਾ ਸੀਗਾ ਡਾਕਟਰ ਸ਼ਰਮਾ, ਉਹਦੀ ਸ਼ਬਦਾਵਲੀ ਦੇਖ ਲਓ। ਮੈਂ ਕਹਿੰਦਾ ਇਹਨਾਂ ਨੇ ਇੰਨੀ ਘਟੀਆ ਸ਼ਬਦਾਵਲੀ ਕਿਸਾਨਾਂ ਨੂੰ ਬੋਲੀ ਆ, ਐਡੀ ਮਤਲਬ ਵੀ ਇਹ ਕੀ, ਇਹ ਪਿਓ ਲੱਗਦੇ ਨੇ ਪੰਜਾਬ ਦੇ, ਇਹ ਕੀ ਲੱਗਦੇ ਨੇ? ਅਸੀਂ ਉਹ ਕਰਨਾ ਹੈਗਾ, ਪ੍ਰਚਾਰ ਕਰਨਾ ਹੈਗਾ, ਪ੍ਰਚਾਰ ਕਰੋ, ਪਰ ਸਵਾਲ ਕਰਨਾ ਸਾਡਾ ਫਰਜ਼ ਆ। ਸਾਡਾ ਸਾਢੇ ਚਾਰ ਸੌ ਕਿਸਾਨ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਇਹਨਾਂ ਲੋਕਾਂ ਨੇ ਫੱਟੜ ਕੀਤਾ ਤੇ ਸਾਡੇ ਪੰਜ ਪੁੱਤਾਂ ਦੀਆਂ ਅੱਖਾਂ ਗਈਆਂ ਨੇ। ਸਾਡਾ ਪੰਜਾਬ ਦਾ ਪੁੱਤ, ਸਾਡਾ ਪੁੱਤ ਸ਼ੁਭ ਕਰਨ ਦੇ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਫਿਰ ਇਹ ਕੰਗਣਾ ਉਦੋਂ ਕਿੱਥੇ ਸੀ? ਆ ਜਿਹੜੇ ਪੰਜਾਬ ਦੇ ਹੁਣ ਕੁੱਤੇ ਵਾਂਗਣ ਭੌਂਕਦੇ ਸੀ, ਜਿਹੜੇ ਭਾਜਪਾ ਦੇ ਕੈਂਡੀਡੇਟ ਸੀਗੇ, ਉਦੋਂ ਕਿਉਂ ਨਹੀਂ ਬਿਆਨ ਦਿੱਤਾ ਵੀ ਕਿਸਾਨਾਂ ਨਾਲ ਧੱਕਾ ਹੁੰਦਾ? ਉਦੋਂ ਕਿਉਂ ਨਹੀਂ ਪੰਜਾਬ ਦੇ ਹੱਕ 'ਚ ਖੜੇ? ਉਦੋਂ ਕਿਉਂ ਨਹੀਂ ਕਿਸਾਨਾਂ ਦੇ ਹੱਕ 'ਚ ਖੜੇ? ਪਿੰਡਾਂ ਦੇ ਵਿੱਚ ਕਿਸਾਨਾਂ ਤੋਂ ਵੋਟਾਂ ਲੈਣ ਤਾਂ ਜਾਂਦੇ ਆ, ਪਰ ਕਿਸਾਨ ਦੇ ਹੱਕ ਦੀ ਗੱਲ ਨਹੀਂ ਕਰਦੇ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਆਪਾਂ ਨੂੰ ਭੈਣ Kulwinder Kaur ਦੇ ਨਾਲ ਡਟ ਕੇ ਖੜਨਾ ਚਾਹੀਦਾ। ਔਰ ਹੁਣ ਤਾਂ ਤੁਹਾਨੂੰ ਬਹੁਤ ਕੁਝ ਸਿੱਧ ਹੋ ਗਿਆ ਦੋ ਸ਼ੀਟਾਂ ਤੇ, ਖਡੂਰ ਸਾਹਿਬ ਦੀ ਸ਼ੀਟ ਤੇ ਔਰ ਜਿਹੜੀ ਫਰੀਦਕੋਟ ਦੀ ਸ਼ੀਟ ਤੇ, ਔਰ ਇਹ ਤੋਂ ਅੱਗੇ ਵੀ ਜਾਵਾਂ, ਕਿਉਂਕਿ ਪਿੰਡਾਂ ਦੇ ਲੋਕ ਜਿਹੜੇ ਭੁੱਲੇ ਭਟਕੇ, ਕਿਉਂਕਿ ਟਿਵਾਣਾ ਸਾਹਿਬ ਇੱਥੇ ਇਹ ਵੀ ਗੱਲ ਆਉਂਦੀ ਆ, ਤੁਸੀਂ ਸਵਾਲ ਤਾਂ ਨਹੀਂ ਪੁੱਛਿਆ, ਮੈਨੂੰ ਬਹੁਤ ਬੰਦਿਆਂ ਦਾ ਫੋਨ ਆਇਆ ਵੀ ਭਾਜਪਾ ਦਾ ਜਿਹੜਾ ਹੈਗਾ ਵੋਟ ਬੈਂਕ ਵਧਿਆ।
ਹੂੰ
ਤੁਸੀਂ ਇੱਕ ਅੰਦਾਜ਼ਾ ਲਾ ਲਓ, ਵੀਹ ਹਜ਼ਾਰ ਤੋਂ ਲੈ ਕੇ ਪੰਜ ਲੱਖ ਤੱਕ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪੋਲਿੰਗ ਬੂਥ ਲਾਉਣੇ ਦਾ ਦਿੱਤਾ ਹੋਵੇ, ਪਤਾ ਨਹੀਂ ਕਿੰਨਾ ਕੁ ਪੈਸਾ ਸੁੱਟਿਆ। ਫਿਰ ਇਹ ਆਪ ਦੀਆਂ ਇਨਕੁਆਰੀਆਂ ਕਿਉਂ ਨਹੀਂ ਕਰਾਉਂਦੇ? ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਏਜੰਸੀਆਂ ਨੂੰ ਜਾਂਚ ਕਰਨੀ ਚਾਹੀਦੀ ਆ ਵੀ ਇੱਕ ਬੂਥ ਲਾਉਣੇ ਤੇ ਪੰਜ ਪੰਜ ਲੱਖ ਰੁਪਈਆ ਲੱਤਾ ਦਿੱਤਾ, ਮਤਲਬ ਇਹ ਸਮਝਦੇ ਕੀ ਆ ਆਪਣੇ ਆਪ ਨੂੰ, ਕਿੱਡੇ ਕੁ ਅਮੀਰ ਸਮਝਦੇ ਆ? ਉਹ ਪੈਸਾ ਕਿੱਥੋਂ ਆਉਂਦਾ? ਜੇ ਇਹ ਤਾਨਾਸ਼ਾਹੀ ਸਰਕਾਰ ਨੂੰ ਭਾਰਤ ਦੇ ਲੋਕਾਂ ਨੇ ਜਵਾਬ ਦਿੱਤਾ। ਪਰ ਮੈਂ ਫਿਰ ਕਹੂੰਗਾ, ਇਹਨਾਂ ਦੋਨਾਂ ਮੋਰਚਿਆਂ ਨੇ, ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਔਰ ਕਿਸਾਨ ਮਜ਼ਦੂਰ ਮੋਰਚਾ ਪੂਰੇ ਭਾਰਤ ਦੇ ਵਿੱਚ ਜੋ ਇਹਨਾਂ ਨੂੰ ਜਵਾਬ ਦਿੱਤਾ, ਐਂ ਟਿਕਾ ਕੇ ਜਵਾਬ ਦਿੱਤਾ। ਮੈਂ ਪੂਰੇ ਭਾਰਤ ਦੇ ਵੋਟਰਾਂ ਦਾ ਬੜਾ ਧੰਨਵਾਦ ਕਰਦਾ, ਕਿਉਂਕਿ ਜੇ ਸਰਕਾਰ ਜਿਹਦੀ ਮਰਜ਼ੀ ਬਣੇ, ਗੱਠ ਜੋੜ ਦੀ ਬਣਨੀ ਆ। ਇਹ ਕਿਸਾਨ ਦੀ ਵੱਡੀ ਜਿੱਤ ਹੋਈ ਆ, ਇਹ ਮੋਰਚਿਆਂ ਦੀ ਵੱਡੀ ਜਿੱਤ ਹੋਈ ਆ।
ਜੀ ਜੀ ਹੁਣ ਜੇ ਕੋਈ ਉਹਨਾਂ ਤੇ ਹੋਰ ਵੱਡਾ ਐਕਸ਼ਨ ਹੁੰਦਾ ਏ ਤਾਂ ਤੁਸੀਂ ਪੂਰਾ ਸਾਥ ਦੇਵੋਗੇ ਉਸ ਪਰਿਵਾਰ ਦਾ, ਭੈਣ Kulwinder Kaur ਦੇ ਪਰਿਵਾਰ ਦਾ?
ਮੈਂ ਕਹਿੰਦਾ ਹੁਣੀ ਸਾਡੇ ਸਾਰੀ ਟੀਮ ਆ, ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਆ ਗਏ ਨੇ, ਡੱਲੇਵਾਲ ਸਾਹਿਬ ਵੀ ਆਉਂਦੇ। ਸਾਡੀ ਕੱਲ ਵੀ ਮੀਟਿੰਗ ਹੋਈ ਸੀ ਔਰ ਪਰ ਦੇਰ ਰਾਤ ਤੱਕ ਸਾਡੀ ਮੀਟਿੰਗ ਚੱਲੀ ਆ। ਹੁਣ ਵੀ ਤੁਹਾਨੂੰ ਦੱਸਿਆ ਅਸੀਂ ਚੰਡੀਗੜ੍ਹ ਜਾ ਰਹੇ ਹਾਂ, ਪੀਸੀ ਕਰਨੀ ਹੈ ਗਿਆਰਾਂ ਵਜੇ, ਉੱਥੇ ਮੀਟਿੰਗ ਪਹਿਲਾਂ ਕਰਾਂਗੇ। ਬਿਲਕੁਲ ਖੜਾਂਗੇ ਜੀ, ਨਾਲ ਖੜਾਂਗੇ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਸਾਡੀ ਧੀ ਹੈ, ਕਿਸਾਨ ਦੀ ਧੀ, ਪੰਜਾਬ ਦੀ ਧੀ, ਸਾਡੀ ਧੀ। ਅਸਲ ਮਾੜਾ ਕੀ ਕੀਤਾ?
ਹੂੰ
ਜਦੋਂ ਕਿਤੇ ਸਾਡੇ ਨਾਲ ਅਸੀਂ ਕਿਸਾਨ ਜਾਂਦਾ, ਕਿਸਾਨ ਕਿਤੇ ਆਪਦੇ ਪ੍ਰੋਟੈਸਟ ਲਈ ਕੁਛ ਕਰਨਾ ਚਾਹੁੰਦਾ, ਕੁਛ ਆਪਣੇ ਹੱਕ ਰੱਖਣੇ ਚਾਹੁੰਦਾ, ਬੋਲਣਾ ਚਾਹੁੰਦਾ, ਉਹਨੂੰ ਬੋਲਣ ਨਹੀਂ ਦਿੱਤਾ ਦਿੱਤਾ ਜਾਂਦਾ। ਮੈਂ ਫਿਰ ਕਿਹਾ ਨਾ, ਜਾਂ ਤਾਂ ਕੁਲਵਿੰਦਰ, ਸਾਡੀ ਭੈਣ Kulwinder Kaur ਨੂੰ ਪਤਾ ਜਾਂ ਫਿਰ Kangana Ranaut ਨੂੰ ਪਤਾ। Kangana Ranaut ਬਾਰੇ ਪਹਿਲਾਂ, ਹਾਂਜੀ
ਪਰ ਪਰ ਗੱਲ ਇਹ ਵੀ ਆਉਂਦੀ ਆ ਗੱਲ ਇਹ ਵੀ ਆਉਂਦੀ ਆ, ਚਲੋ ਠੀਕ ਆ, ਕਿਸਾਨ ਦੀ ਧੀ ਆ, ਉਹਦਾ ਸੀਗਾ ਜੋ ਕਿਸਾਨਾਂ ਨਾਲ ਹੋਇਆ ਉਹਨੇ ਬੋਲਣਾ ਸੀਗਾ, ਪਰ ਕਹਿੰਦੇ ਇੱਕ ਦਾਇਰਾ ਹੁੰਦਾ, ਉਹ ਸਰਕਾਰੀ ਜੌਬ ਕਰਦੀ ਸੀਗੀ, ਉਹ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਸੀਗਾ, ਕਿਤੇ ਨਾ ਕਿਤੇ ਗਲਤੀ ਕੀਤੀ ਹੈ, ਇਹ ਵੀ ਕਿਹਾ ਜਾ ਰਿਹਾ।
ਦੇਖੋ, ਮੈਂ ਇਹਨੂੰ ਗਲਤੀ ਇਹ ਨਹੀਂ ਮੰਨਦਾ।
ਹੂੰ
ਜਦੋਂ ਉਹ ਧੀ ਰਾਣੀ ਜੌਬ ਕਰਦੀ ਆ, ਅੱਜ ਕੱਲ ਤਾਂ ਪਹਿਲਾਂ ਹੀ ਸਰਕਾਰੀ ਜੌਬਾਂ ਹੈ ਨਹੀਂ, ਝੂਠ ਦੇ ਪਲੰਦੇ ਹੈਗੇ ਆ।
ਹੂੰ
ਉਹਨੇ ਆਪ ਦੀ ਮਿਹਨਤ ਕਰਕੇ, ਪੜ੍ਹਾਈ ਕਰਕੇ ਜੌਬ ਲਈ। ਜੌਬ ਤੋਂ ਬਾਅਦ ਕੀ ਪਤਾ ਉਹਦੇ ਅੰਦਰ ਕੀ ਹੋਵੇ ਯਾਰ, ਕਿਉਂਕਿ ਅੱਜ ਮੇਰੀ ਮਾਂ, ਮੈਂ ਅੱਜ ਮੋਰਚੇ ਤੇ ਬੈਠਾ ਔਰ ਮੇਰੀ ਮਾਂ ਨੂੰ ਕੋਈ ਗਲਤ ਸ਼ਬਦਾਵਲੀ ਬੋਲੇ ਯਾਰ, ਫਿਰ ਕਿਹਾ ਜਿਹਾ ਲੱਗੂਗਾ?
ਹੂੰ ਹੂੰ
ਔਰ ਸਾਡੇ ਕਿਸਾਨਾਂ ਨੂੰ ਕੋਈ ਗਲਤ ਬੋਲੇ ਜਾਂ ਮਜ਼ਦੂਰਾਂ ਨੂੰ ਕੋਈ ਗਲਤ ਬੋਲੇ, ਸਾਡੇ ਪੰਜਾਬ ਦੇ ਵਿੱਚ ਚਾਹੇ ਹਿੰਦੂ ਭਾਈਚਾਰੇ ਦੇ ਲੋਕ ਰਹਿੰਦੇ ਨੇ, ਜਿਵੇਂ ਮੈਂ ਕਿਹਾ ਸਾਡੀ ਜਥੇਬੰਦੀ 'ਚ ਬਹੁਤ ਜਿਹੜੇ ਹੈਗੇ ਆ ਪੰਡਤ ਜੀ ਜਿਹੜੇ ਖੇਤੀ ਕਰਦੇ ਨੇ, ਜੁੜੇ ਹੋਏ ਆ, ਅਹੁਦੇਦਾਰੀਆਂ ਤੇ ਹੈਗੇ ਆ। ਸੋ ਇਹਨਾਂ ਨੂੰ ਜਿਹੜੀ ਅੱਗ ਲਾਉਣ ਵਾਲੀ ਗੱਲ ਕਰਦੇ ਆ, ਭਾਜਪਾ ਦੀ ਇੱਕ ਥਿੰਕਿੰਗ ਹੈ, ਇੱਕ ਸੋਚ ਆ, ਉਹ ਸੋਚ ਬਾਹਰ ਆਈ ਆ। ਪਰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਕਿਉਂ ਡਿਸੀਜਨ ਲਿਆ ਲੈਣਾ ਪਿਆ, ਇਹ ਤਾਂ ਹੁਣ ਸਾਡੀ ਭੈਣ ਹੀ ਦੱਸ ਸਕਦੀ ਆ, ਕਿਉਂਕਿ ਉਹਨੇ ਇਹ ਜਿਹੜੀ ਵੀਡੀਓ ਆਈ ਆ, ਉਹ ਭੈਣ ਨੇ ਇਹ ਵੀ ਕਿਹਾ ਵੀ ਜਦੋਂ ਤੂੰ ਬਿਆਨ ਦਿੱਤਾ ਸੀ ਉਦੋਂ ਮੇਰੀ ਮਾਂ ਮੋਰਚੇ 'ਚ ਬੈਠੀ ਸੀ, ਕਿਸਾਨਾਂ ਨਾਲ ਬੈਠੀ।
ਹੂੰ
ਹੁਣ ਜੇ ਸਮਝ ਲਓ ਕਿੱਡੀ ਵੱਡੀ ਸੱਟ ਹੋਊਗੀ। ਦੇਖੋ, ਪੰਜਾਬ ਦੇ ਲੋਕਾਂ ਨੇ ਪੂਰੇ ਭਾਰਤ ਦੇ ਵਿੱਚ ਸਿਆਸਤ ਦੇ ਸਮੀਕਰਨ ਚੇਂਜ ਕੀਤੇ, ਕਿਸਾਨਾਂ ਨੇ, ਪੂਰੇ ਭਾਰਤ ਦਿਆਂ ਨੇ, ਔਰ ਜਿਹੜਾ ਅਸੀਂ ਬਾਰਡਰਾਂ ਤੇ ਬੈਠੇ ਆ, ਅਸੀਂ ਜ਼ਬਰ ਦਾ ਜਵਾਬ ਸਬਰ ਨਾਲ ਦਿੱਤਾ, ਪਰ ਪੰਜਾਬ ਦੇ ਲੋਕਾਂ ਨੇ, ਪੂਰੇ ਭਾਰਤ ਦੇ ਲੋਕਾਂ ਨੇ ਵੀ ਜ਼ਬਰ ਦਾ ਜਵਾਬ ਸਬਰ ਨਾਲ ਦਿੱਤਾ। ਸਾਡੀ ਧੀ ਰਾਣੀ ਨੇ ਪਤਾ ਨਹੀਂ ਜ਼ਬਰ ਦਾ ਜਵਾਬ ਕੱਦਾ ਅੰਦਰ ਲਈ ਬੈਠੀ ਆ ਤੇ ਸਬਰ ਨਾਲ ਦਿੱਤਾ।
ਜੀ ਜੀ, ਧੰਨਵਾਦ ਜੀ ਗੱਲਬਾਤ ਲਈ। ਹਾਂਜੀ, ਇਹ ਸਨ ਕਿਸਾਨ ਆਗੂ ਸ਼ੇਰੇ ਪੰਜਾਬ ਜਥੇਬੰਦੀ ਤੋਂ, ਤੇ ਇਹਨਾਂ ਨੇ ਕਿਹਾ ਕਿ ਜੋ ਵੀ ਹੋਇਆ ਇਹ ਜਾਂਚ ਦਾ ਵਿਸ਼ਾ ਹੈ। ਫਿਲਹਾਲ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਭੈਣ ਦੇ ਨਾਲ ਖੜੀਆਂ ਨੇ, ਉਹਨਾਂ ਦਾ ਪੂਰਾ ਸਾਥ ਦਿੱਤਾ ਜਾਊਗਾ। ਜੇ ਸਰਕਾਰ ਕੋਈ ਉਹਨਾਂ ਤੇ ਧੱਕਾ ਜਾਂ ਜ਼ਬਰ ਕਰਦੀ ਆ ਤਾਂ ਸਰਕਾਰ ਨੂੰ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ, ਸਰਕਾਰ ਸਾਵਧਾਨ ਹੋ ਜਾਵੇ, ਇਹ ਵੀ ਇਹਨਾਂ ਦਾ ਕਹਿਣਾ ਹੈ। ਫਿਲਹਾਲ ਅੱਗੇ ਕੀ ਹੁੰਦਾ ਹੈ, ਕੀ ਜਾਂਚ ਚ ਨਿਕਲਦਾ, ਇਹ ਤਾਂ ਜਾਂਚ ਤੋਂ ਪਤਾ ਲੱਗੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।